ਪੰਜਾਬ ਦੇ ਵਿੱਚ ਵਾਪਰੀ ਇੱਕ ਬੇਹੱਦ ਵੱਡੀ ਘਟਨਾ, ਜਿੱਥੇ ਕਿ ਮੋਹਾਲੀ ਦੇ ਕਬੱਡੀ ਕੱਪ ਦੇ ਵਿੱਚ ਇੱਕ ਪ੍ਰਮੋਟਰ ਰਾਣਾ ਬਲੋਚੋਰੀਆ ਦਾ ਕਤਲ ਕੀਤਾ ਗਿਆ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਕੁਝ ਮੌਕੇ ਤੇ ਮਾਹੌਲ ਬਣਿਆ ਤੇ ਵੱਡੀ ਖਬਰ ਇਸ ਵਕਤ ਦੀ, ਜਿੱਥੇ ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਫੈਲਦਾ ਹੋਇਆ ਦਿਖਾਈ ਦਿੱਤਾ। ਮੋਹਾਲੀ ਦੇ ਕਬੱਡੀ ਕੱਪ ਦੇ ਵਿੱਚ ਇਹ ਪ੍ਰਮੋਟਰ ਰਾਣਾ ਬਲੋਚੋਰੀਆ ਜੋ ਉੱਥੇ ਪ੍ਰਮੋਟ ਕਰ ਰਿਹਾ ਸੀ ਕਬੱਡੀ ਕੱਪ ਨੂੰ, ਔਰ ਉਸ ਦੌਰਾਨ ਹੀ ਮੈਦਾਨ ਦੇ ਵਿੱਚ ਹੀ ਤਾੜ-ਤਾੜ ਗੋਲੀਆਂ ਅਣਪਛਾਤੇ ਵਿਅਕਤੀ ਚਲਾ ਕੇ ਸੈਲਫੀ ਲੈਣ ਦੇ ਬਹਾਨੇ, ਫੋਟੋ ਖਿਚਵਾਉਣ ਦੇ ਬਹਾਨੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ। ਇਸ ਪ੍ਰਮੋਟਰ ਨੂੰ ਸ਼ਿਕਾਰ ਬਣਾਇਆ ਗਿਆ। ਖਬਰਾਂ ਸਾਹਮਣੇ ਆ ਰਹੀਆਂ ਨੇ, ਜਿਸ ਤੋਂ ਬਾਅਦ ਕਿਹਾ ਜਾ ਰਿਹਾ ਇਸ ਕੱਪ ਦੇ ਵਿੱਚ ਮਨਕੀਰਤ ਔਲਖ ਨੇ ਕਬੱਡੀ ਕੱਪ ਦੇ ਵਿੱਚ ਸ਼ਾਮਲ ਹੋਣਾ ਸੀ, ਉਸ ਤੋਂ ਪਹਿਲਾਂ ਇਹ ਵੱਡਾ ਕਾਂਡ ਹੋਇਆ ਔਰ ਆਏ ਦਿਨ ਪੰਜਾਬ ਦੇ ਵਿੱਚ ਅਜਿਹੀਆਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਹੈਰਾਨੀ ਦੀ ਗੱਲ ਔਰ ਮੰਦਭਾਗੀ ਗੱਲ ਇਹ ਹੈ ਕਿ ਗਿਆਰਾਂ ਦਿਨ ਪਹਿਲਾਂ ਹੀ ਇਸ ਕਬੱਡੀ ਖਿਡਾਰੀ ਦਾ ਵਿਆਹ ਹੋਇਆ ਸੀ। ਗਿਆਰਾਂ ਦਿਨਾਂ 'ਚ ਉਸ ਲੜਕੀ ਨੂੰ, ਉਸ ਧੀ ਨੂੰ ਵਿਧਵਾ ਕਰ ਦਿੱਤਾ ਗਿਆ ਇਹਨਾਂ ਦੇ ਵੱਲੋਂ। ਔਰ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਇੱਕ ਬਹੁਤ ਹੀ ਦਿਲ ਨੂੰ ਛੂਹ ਦੇਣ ਵਾਲਾ ਮਾਮਲਾ ਔਰ ਪੰਜਾਬ ਸਰਕਾਰ ਤੇ ਵੱਡੇ ਸਵਾਲ ਖੜੇ ਹੋਏ ਕਿ ਆਖਰ ਪੰਜਾਬ ਦੇ ਵਿੱਚ ਗੈਂਗਸਟਰਵਾਦ ਕਦ ਖਤਮ ਹੋਵੇਗਾ। ਇਹ ਸੂਤਰਾਂ ਦੇ ਹਵਾਲੇ ਤੋਂ ਖਬਰ ਆਈ ਹੈ ਕਿ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਦੁਸ਼ਮਣੀ ਨੂੰ ਲੈ ਕੇ ਇਹ ਵੱਡਾ ਕਾਂਡ ਕੀਤਾ ਗਿਆ। ਹਾਲਾਂਕਿ ਇਸ ਦੀ ਕੋਈ ਪੁਸ਼ਟੀ ਨਹੀਂ ਕੀਤੀ ਜਾ ਸਕਦੀ ਹੈ। ਔਰ ਸਿੱਧੂ ਮੂਸੇਵਾਲੇ ਦਾ ਵੀ ਕਤਲ ਇਹਨਾਂ ਗੈਂਗਸਟਰਾਂ ਦੇ ਵੱਲੋਂ ਹੀ ਕਰਵਾਇਆ ਗਿਆ ਸੀਗਾ। ਵੱਡੀਆਂ ਵਾਰਦਾਤਾਂ ਨੂੰ ਅੰਜਾਮ ਪੰਜਾਬ ਦੇ ਵਿੱਚ ਦਿੱਤਾ ਜਾ ਰਿਹਾ ਹੈ। ਇਸ ਦੇ ਹੀ ਚੱਲਦੇ ਦੱਸ ਦਈਏ ਕਿ ਮਨਕੀਰਤ ਔਲਖ ਦੇ ਆਉਣ ਤੋਂ ਪਹਿਲਾਂ ਹੀ ਇਹ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਉਸ ਤੋਂ ਬਾਅਦ ਰਫੂ ਚੱਕਰ ਹੋ ਕੇ ਹਮਲਾਵਰ। ਪੁਲਿਸ ਦਾ ਕਹਿਣਾ ਹੈ ਕਿ ਹੁਣ ਬਿਲਕੁਲ ਵੀ ਬਖਸ਼ਿਆ ਨਹੀਂ ਜਾਵੇਗਾ। ਸਰਕਾਰ ਦਾ ਕਹਿਣਾ ਹੈ ਕਿ ਇਹਨਾਂ ਨੂੰ ਕਿਸੇ ਵੀ ਪੂਰਨ ਤੌਰ ਤੇ ਇਹਨਾਂ ਦੋਸ਼ੀਆਂ ਨੂੰ ਫੜਿਆ ਜਾਵੇਗਾ। ਪੰਜਾਬ ਦੇ ਵਿੱਚ ਹਫੜਾ ਦਫੜੀ ਮਚ ਗਈ ਜਦੋਂ ਮੋਹਾਲੀ ਕਬੱਡੀ ਕੱਪ ਦੇ ਦੌਰਾਨ ਰਾਣਾ ਬਲਾਚੋਰੀਆ ਦਾ ਕਤਲ ਕੀਤਾ ਗਿਆ, ਗੋਲੀਆਂ ਮਾਰੀਆਂ ਗਈਆਂ ਔਰ ਗਿਆਰਾਂ ਦਿਨ ਪਹਿਲਾਂ ਹੀ ਮਹਿਜ਼ ਘਰ ਦੇ ਵਿੱਚ ਖੁਸ਼ੀਆਂ, ਯਾਨੀ ਕਿ ਇਸ ਦਾ ਵਿਆਹ ਹੋਇਆ ਸੀ, ਪਰ ਮਿੰਟਾਂ ਸਕਿੰਟਾਂ ਵਿੱਚ ਸਾਰਾ ਪਰਿਵਾਰ ਹੱਸਦਾ ਵਸਦਾ ਉੱਜੜ ਕੇ ਰਹਿ ਗਿਆ। ਮਾਪਿਆਂ ਦਾ ਕਹਿਣਾ ਨਾ ਹੀ ਅਸੀਂ ਜਿਉਂਦਿਆਂ ਦੇ ਵਿੱਚ ਹਾਂ ਤੇ ਨਾ ਹੀ ਅਸੀਂ ਮਰਿਆਂ ਦੇ ਵਿੱਚ ਹਾਂ। ਸਾਡੇ ਨਾਲ ਜੋ ਕੁਝ ਹੋਇਆ ਮੰਦਭਾਗਾ। ਔਰ ਪਿੰਡ ਦੇ ਸਰਪ ਜਿਹੜੇ ਸਾਬਕਾ ਸਰਪੰਚ ਤੇ ਹੋਰਾਂ ਦੇ ਵੱਲੋਂ ਵੀ ਬਿਆਨ ਦਿੱਤੇ। ਬਹੁਤ ਵਧੀਆ ਪਰਿਵਾਰ ਸੀਗਾ, ਮੋਹਾਲੀ ਦਾ ਇਹਨਾਂ ਦਾ ਪਿਛੋਕੜ ਹੈ, ਬਲਾਚੌਰ ਦੇ ਵਿੱਚ ਰਹਿ ਰਹੇ ਸਨ ਤਾਂ ਪਰਿਵਾਰ ਬੇਹੱਦ ਵਧੀਆ ਸੀ, ਬਹੁਤ ਸਾਊ ਮੁੰਡਾ ਸੀਗਾ ਰਾਣਾ ਬਲਾਚੋਰੀਆ ਤਾਂ ਦੱਸਿਆ ਜਾ ਰਿਹਾ, ਪਰ ਇਹ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਹ ਸ਼ਾਹੀ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਸੀ ਔਰ ਬਹੁਤ ਸ਼ੌਕੀਨ ਸੀਗਾ ਇਹ ਨੌਜਵਾਨ, ਪਰ ਇਸ ਦੇ ਨਾਲ ਵੱਡੀ ਘਟਨਾ ਵਾਪਰੀ ਔਰ ਇਹ ਪਰਿਵਾਰ ਹੱਸਦਾ ਵਸਦਾ ਉਜੜ ਗਿਆ। ਆ ਤੁਸੀਂ ਬਿਆਨਬਾਜ਼ੀ ਜਿਹੜੀ ਆ ਉਹ ਵੀ ਸੁਣ ਸਕਦੇ ਹੋ।
ਮਾਤਾ ਜੀ, ਇਹ ਜਿਹੜੇ ਮੁੰਡੇ ਦਾ ਹਾਦਸਾ ਹੋਇਆ ਜਿਹਦੇ ਨਾਲ, ਕੀ ਨਾਂ ਸੀ ਇਹਦਾ?
ਹਾਂ, ਅਸੀਂ ਤਾਂ ਦਿੱਗੂ ਦਿੱਗੂ ਹੀ ਕਹਿੰਦੇ ਸੀਗੇ। ਅਸੀਂ ਤਾਂ ਸਾਨੂੰ ਤਾਂ ਹੁਣ ਪਤਾ ਲੱਗਿਆ।
ਅੱਛਾ, ਕੀ ਗੱਲ ਹੋਈ ਹੈ? ਤੁਹਾਨੂੰ ਕੀ ਖਬਰ ਆਈ ਹੈ?
ਇੰਨਾ ਪ੍ਰੇਮ ਨਾਲ, ਇੰਨਾ ਸਾਡੇ ਨਾਲ ਕਰਦਾ ਸੀਗਾ।
ਤੇ ਹੁਣ ਕੀ ਮੰਗ ਕਰਦੇ ਆ ਤੁਸੀਂ ਸਰਕਾਰ ਤੋਂ?
ਹਾਏ ਹਾਏ ਹਾਏ, ਸਰਕਾਰ ਤੋਂ ਇਹੀ ਮੰਗ ਹੈ ਸਾਡੀ ਵੀ ਦੋਸ਼ੀਆਂ ਨੂੰ ਕੜੀ ਟੋਲੋ ਔਰ ਕੜੀ ਤੋਂ ਕੜੀ ਸਜ਼ਾ ਦਿਓ ਉਹਨਾਂ ਨੂੰ। ਇਹ ਸਾਡਾ ਬੱਚਾ ਵਾਪਸ ਫਿਰ ਵੀ ਨਹੀਂ ਆਉਣਾ ਓਏ।
ਨਾ ਚਮਨ ਲਾਲ ਹੈ ਜੀ, ਮੈਂ ਸਾਬਕਾ ਸਾਬਕਾ ਸਰਪੰਚ ਜੀ।
ਤੁਸੀਂ ਮੌਜੂਦਾ ਸਰਪੰਚ ਹੋ? ਸਾਬਕਾ ਸਰਪੰਚ ਹੈ ਜੀ।
ਹਾਂਜੀ।
ਤੇ ਇਹ ਜਿਹੜੇ ਤੁਸੀਂ, ਆਪਾਂ ਕਿਹੜੇ ਪਿੰਡ 'ਚ ਬੈਠੇ ਜੀ ਇਸ ਟਾਈਮ?
ਚਣਕੋਆ ਪਿੰਡ ਹੈ ਜੀ, ਉਹਨਾਂ ਦੇ ਘਰੇ ਬੈਠੇ ਆ ਜੀ।
ਅੱਛਾ, ਕੀ ਵਾ- ਕੀ ਵਾਰਦਾਤ ਹੋਈ ਹੈ, ਉਹਦੇ ਬਾਰੇ ਸਾਨੂੰ ਦੱਸ
ਬਰਾਦਾਦ ਕਬੱਡੀ ਦਾ ਜਿਹੜਾ ਮੈਚ ਸੀਗਾ ਜੀ ਚੱਲਣਾ, ਉਹਦੇ ਸੰਬੰਧ 'ਚ ਇਕੱਠੇ ਹੋਏ ਸੀਗੇ।
ਦਿਓ।
ਜਿਹੜੀ ਖਬਰ ਸੁਣੀ ਅਸੀਂ ਮੋਹਾਲੀ ਤੋਂ, ਤੇ ਉੱਥੇ ਮੁੰਡੇ ਕੁਛ ਆਏ ਜੀ ਅਣਪਛਾਤੇ, ਕਹਿੰਦੇ ਜੀ ਉਹਨਾਂ ਨੂੰ ਗੋਲੀਆਂ ਮਾਰ ਗਏ ਜੀ। ਹਾਂਜੀ।
ਤੇ ਇਹ ਕਿੰਨੀ ਕੁ ਉਮਰ ਸੀ ਇਹਦੀ ਮੁੰਡੇ ਦੀ?
ਇਹਨਾਂ ਦੀ ਇਕੱਤੀ ਸਾਲ ਸੀਗੀ ਸਰ।
ਤੇ ਇੱਕ ਇਹ ਇਹਦਾ ਪਰਿਵਾਰਕ ਮੈਂਬਰ ਕੌਣ ਕੌਣ ਹੈ ਇਹਨਾਂ ਦੇ ਵਿੱਚੋਂ?
ਇਹਨਾਂ ਦੇ ਇੱਕ ਭਰਾ ਆ ਜੀ, ਇੱਕ ਭੈਣ ਆ ਜੀ, ਤੇ ਫਾਦਰ ਹੈ, ਹੋਰ ਚਾਚੇ ਤਾਏ ਵੀ ਹੈਗੇ ਆ ਜੀ।
ਇਹ ਵਿਆਹਿਆ ਸੀਗਾ ਜੀ?
ਹਾਂਜੀ। ਅਹ ਕਿੰਨੇ ਨੂੰ ਵਿਆਹ?
ਦਸ ਦਸ ਦਿਨ ਹੋਏ।
ਦਸ ਕੁ ਦਿਨ ਹੋਏ ਸਰ ਸਿਰਫ ਵਿਆਹ ਹੋਏ ਨੂੰ ਜੀ।
ਮੰਗ ਕੀ ਕਰਦੇ ਹੋ ਹੁਣ?
ਤੁਸੀਂ ਹੁਣ ਕੀ ਮੰਗ ਕਰਦੇ?
ਮੰਗ ਇਹ ਹੈ ਜੀ ਵੀ ਜਿਨ੍ਹਾਂ ਨੇ ਇਹ ਕਾਂਡ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਇੱਥੋਂ ਤੱਕ ਵੀ ਫਾਂਸੀ ਦੀ ਸਜ਼ਾ ਸਜ਼ਾ ਮਿਲਣੀ ਚਾਹੀਦੀ ਹੈ ਜੀ। ਇਹ ਪਿੰਡ ਵਾਲਿਆਂ ਦੀ ਜਾਂ ਪਰਿਵਾਰ ਦੀ ਜਾਂ ਜਿੰਨੇ ਵੀ ਅਸੀਂ ਇਕੱਠੇ ਹੋਏ ਆ, ਸਾਰਿਆਂ ਦੀ ਇਹ ਮੰਗ ਹੈ।
ਸਰ ਸਰ ਕੀ ਨਾਂ ਤੁਹਾਡਾ ਜੀ?
ਪ੍ਰਤਾਪ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਚਣਕੋਆ ਪਿੰਡ।
ਇਹ ਜਿਹੜਾ ਤੁਸੀਂ ਇੱਥੇ ਬੈਠੇ ਆ ਇਸ ਟਾਈਮ, ਕੀ ਗੱਲਬਾਤ ਹੋਈ ਹੈ?
ਹਾਂਜੀ, ਗੱਲਬਾਤ ਇਹ ਹੈ ਜੀ, ਇਹ ਮ, ਲੜਕਾ ਜਿਹੜਾ ਸੀ ਜੀ ਕਬੱਡੀ ਦਾ ਪਲੇਅਰ ਸੀਗਾ ਤਕੜਾ, ਤੇ ਅ, ਸ- ਸਮਾਣਾ ਚੰਡੀਗੜ੍ਹ ਦੇ ਨੇੜੇ ਮੈਚ ਚੱਲ ਰਿਹਾ ਸੀਗਾ ਉੱਥੇ।
ਸੁਹਾਣਾ ਪਿੰਡ ਸੀ?
ਹਾਂ, ਅ, ਸਮਾ- ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਉੱਥੇ ਅਣਪਛਾਣੇ ਬੰਦੇ ਆਏ ਤੇ ਉਹਨਾਂ ਦੇ ਫਾਇਰਿੰਗ ਕਰਕੇ ਇਹਨਾਂ ਨੂੰ ਜ਼ਖਮੀ ਕੀਤਾ ਤੇ ਹਸਪੀਟਲ ਜਾ ਕੇ ਪਤਾ ਕੀਤਾ ਵੀ ਉਹ ਨਹੀਂ ਬਚੇ, ਦਮ ਤੋੜ ਗਏ।
ਹੈਲੋ। ਹੁਣ ਤੁਸੀਂ ਕੀ ਪਰਿਵਾਰ ਲਈ ਕੀ ਮੰਗ ਕਰਦੇ ਹੋ ਬਈ, ਸਰਕਾਰ ਕੋ ਕੀ ਮੰਗ ਕਰਦੇ ਹੋ?
ਅਸੀਂ ਪ- ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ, ਜਿਹੜੇ ਦੋਸ਼ੀ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਬਾਕੀ ਪਰਿਵਾਰ ਬਾਰੇ ਵੀ ਸੋਚਿਆ ਜਾਵੇ। ਦੇਖੋ, ਹਜੇ ਦਸ ਦਿਨ ਹੋਏ ਆ ਉਹਨੇ ਉਹਨਾਂ ਦੇ ਲੜਕੇ ਦਾ ਵਿਆਹ ਹੋਇਆ ਹਜੇ, ਤੇ ਵੀ ਜੋ ਵੀ ਹੈ ਸਰਕਾਰ ਇਹਨਾਂ ਦੇ ਪਰਿਵਾਰ ਬਾਰੇ ਵੀ ਸੋਚੇ।